Can TV ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਆਖਿਰਕਾਰ ਉਹ ਸਮਾਂ ਆ ਗਿਆ ਜਦੋਂ 9 ਮਹੀਨੇ ਤੋਂ ਬਾਅਦ ਪੁਲਾੜ ਯਾਤਰੀ ਸੁਨੀਤਾ ਵਿਲੀਅਮਸ ਅਤੇ ਉਹਨਾਂ ਦੇ ਸਾਥੀ ਵਾਪਸ ਧਰਤੀ ਤੇ ਆ ਚੁੱਕੇ ਨੇ। ਜੀ ਹਾਂ, ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪੁਲਾੜ ਦੇ ਵਿੱਚ ਪਿਛਲੇ 9 ਮਹੀਨੇ ਤੋਂ ਫਸੇ ਹੋਏ ਦੋ ਯਾਤਰੀ, ਇੱਕ ਭਾਰਤੀ ਮੂਲ ਦੀ ਸੁਨੀਤਾ ਵਿਲੀਅਮਸ ਅਤੇ ਇੱਕ ਉਹਨਾਂ ਦੇ ਸਾਥੀ ਹੁਣ ਵਾਪਸ ਧਰਤੀ ਤੇ ਆ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਦੋਨੇ ਸਿਰਫ 8 ਦਿਨਾਂ ਦੇ ਵਾਸਤੇ ਪੁਲਾੜ ਦੇ ਵਿੱਚ ਗਏ ਸੀ, ਲੇਕਿਨ ਇਹਨਾਂ ਦੇ ਯਾਨ ਦੇ ਵਿੱਚ ਇੱਕ ਤਕਨੀਕੀ ਖਰਾਬੀ ਆ ਗਈ, ਜਿਸ ਤੋਂ ਬਾਅਦ ਇਹ 9 ਮਹੀਨੇ ਤੱਕ ਉੱਥੇ ਫਸੇ ਰਹੇ। ਤੁਹਾਨੂੰ ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਹੀ ਇਹਨਾਂ ਦੇ ਕੋਲ ਇੱਕ ਹੋਰ ਯਾਨ ਦੀ ਮਦਦ ਪਹੁੰਚੀ ਆ ਤੇ ਉਸ ਮਦਦ ਦੇ ਨਾਲ ਹੀ ਹੁਣ ਇਹ ਵਾਪਸ ਧਰਤੀ ਤੇ ਆਏ ਨੇ। ਤੁਹਾਨੂੰ ਦੱਸ ਦਈਏ ਕਿ ਨਾਸਾ ਦੇ ਵੱਲੋਂ ਇਹਨਾਂ ਦੇ ਵਾਪਸ ਆਉਣ ਦਾ ਲਾਈਵ ਟੈਲੀਕਾਸਟ ਜਿਹੜਾ ਜਾਰੀ ਕੀਤਾ ਗਿਆ ਤੇ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੀ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ, ਉਹਨਾਂ 'ਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਕਿਸ ਤਰੀਕੇ ਦੇ ਨਾਲ ਸਟਰਕਚਰ ਦੇ ਉੱਤੇ ਬਹਿ ਕੇ ਸੁਨੀਤਾ ਵਿਲੀਅਮਸ ਜਿਹੜੇ ਨੇ ਉਹ ਵਾਪਸ ਧਰਤੀ ਤੇ ਆਏ ਨੇ। ਫਲੋਰੀਡਾ ਦੇ ਇੱਕ ਪਾਣੀ ਦੇ, ਜੇ ਕਹਿ ਸਕਦੇ ਹੋ ਵੀ ਸਮੁੰਦਰ ਦੇ ਉੱਤੇ ਇਹਨਾਂ ਦੀ ਲੈਂਡਿੰਗ ਹੋਈ ਆ ਤੇ ਹੁਣ ਜਿਹੜੀ ਡਾਕਟਰੀ ਜਾਂਚ ਆ ਇਹਨਾਂ ਦੀ ਕੀਤੀ ਜਾਊਗੀ। ਤੁਹਾਨੂੰ ਦੱਸ ਦਈਏ ਕਿ 9 ਮਹੀਨੇ ਪੁਲਾੜ ਦੇ ਵਿੱਚ ਬਿਤਾਣੇ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਆ ਤੇ ਇਸ ਦੌਰਾਨ ਕਈ ਜਿਹੜੇ ਬਦਲਾਅ ਨੇ ਉਹ ਇਹਨਾਂ ਦੇ ਸਰੀਰ ਦੇ ਅੰਦਰ ਆਏ ਹੋਣਗੇ। ਹੁਣ ਇਹਨਾਂ ਦੀ ਜਿਹੜੀ ਆ ਉਹ ਜਾਂਚ ਕੀਤੀ ਜਾਏਗੀ। ਤੁਹਾਨੂੰ ਦੱਸ ਦਈਏ ਕਿ ਕਰੀਬ 9 ਮਹੀਨੇ ਇਹਨਾਂ ਨੇ ਉੱਥੇ ਬਿਤਾਏ ਸੀ। ਪੁਲਾੜ ਯਾਤਰੀਆਂ ਨੂੰ ਲੈ ਕੇ ਆਏ ਸਪੇਸ ਐਕਸ ਦੇ ਕੈਪਸੂਲ ਨੂੰ ਕੌਮਾਂਤਰੀ ਪੁਲਾੜ ਸਟੇਸ਼ਨ ਤੋਂ ਰਵਾਨਗੀ ਪਾਉਣ ਤੋਂ ਕੁਝ ਹੀ ਘੰਟਿਆਂ ਬਾਅਦ ਫਲੋਰੀਡਾ ਦੇ ਵਿੱਚ ਉਸ ਨੂੰ ਉਤਾਰਿਆ ਗਿਆ ਤੇ 1 ਘੰਟੇ ਦੇ ਅੰਦਰ ਪੁਲਾੜ ਯਾਤਰੀ ਕੈਪਸੂਲ ਚੋਂ ਬਾਹਰ ਵੀ ਆ ਗਏ। ਉਹਨਾਂ ਕੈਮਰਾ ਦੇ ਵੱਲ ਹੱਥ ਹਿਲਾਏ ਤੇ ਮੁਸਕਰਾਏ। ਦੱਸ ਦਈਏ ਕਿ ਉਹਨਾਂ ਨੂੰ ਡਾਕਟਰੀ ਜਾਂਚ ਦੇ ਲਈ ਸਟਰਕਚਰ ਤੇ ਹੁਣ ਲਿਜਾਇਆ ਗਿਆ। ਦੱਸ ਦਈਏ ਕਿ ਵਿਲਮੋਰ ਤੇ ਵਿਲੀਅਮਸ ਪੁਲਾੜ ਦੇ ਵਿੱਚ 286 ਦਿਨ ਰਹੇ। ਉਹਨਾਂ ਧਰਤੀ ਦੀ 4576 ਵਾਰ ਪਰਿਕਰਮਾ ਕੀਤੀ ਤੇ ਜੇਕਰ ਮੰਨਿਆ ਤਾਂ ਕਰੀਬ 12 ਕਰੋੜ 10 ਲੱਖ ਮੀਲ ਤੱਕ ਦਾ ਸਫ਼ਰ ਜਿਹੜਾ ਉਹਨਾਂ ਦੇ ਵੱਲੋਂ ਤੈਅ ਕੀਤਾ ਗਿਆ। ਦੱਸ ਦਈਏ ਕਿ ਕੈਪਸੂਲ ਅਮਰੀਕਾ ਦੇ ਪੂਰਬੀ ਸਾਹਿਲੀ ਸਮੇਂ ਦੇ ਮੁਤਾਬਕ ਸੋਮਵਾਰ ਮੰਗਲਵਾਰ ਦੀ ਦਰਮਿਆਨੀ ਰਾਤ ਨੂੰ 1 ਵਜੇ, ਜਿਸ ਨੂੰ ਭਾਰਤੀ ਸਮੇਂ ਦੇ ਮੁਤਾਬਕ ਸਵੇਰੇ 10:30 ਵਜੇ ਦੇ ਕਰੀਬ ਕੌਮਾਂਤਰੀ ਪੁਲਾੜ ਸਟੇਸ਼ਨ ਤੋਂ ਵੱਖ ਹੋਇਆ। ਉੱਥੇ ਹੀ ਕੈਪਸੂਲ ਮੌਸਮ ਦੇ ਮੁਆਫਕ ਹੋਣ ਮਗਰੋਂ ਪੂਰਬੀ ਸਾਹਿਲੀ ਸਮੇਂ ਅਨੁਸਾਰ ਅਤੇ ਭਾਰਤ ਦੇ ਸਮੇਂ ਅਨੁਸਾਰ ਕਰੀਬ 3:30 ਵਜੇ ਫਲੋਰੀਡਾ ਦੇ ਤੱਟ ਦੇ ਉੱਤੇ ਉਤਰਿਆ। ਦੋਵੇਂ ਪੁਲਾੜ ਯਾਤਰੀ 9 ਮਹੀਨੇ ਪਹਿਲਾਂ ਬੋਇੰਗ ਦੀ ਪ੍ਰੀਖਣ ਉਡਾਨ ਜ਼ਰੀਏ ਪੁਲਾੜ ਕੇਂਦਰ ਦੇ ਵਿੱਚ ਪਹੁੰਚੇ ਸੀ। ਦੋਵੇਂ 5 ਜੂਨ 2024 ਨੂੰ ਬੋਇੰਗ ਦੇ ਨਵੇਂ ਸਟਾਰਲਾਈਨਰ ਕਰੂ ਯਾਨ ਦੇ ਵਿੱਚ ਸਵਾਰ ਹੋ ਕੇ ਪੁਲਾੜ ਦੇ ਵਿੱਚ ਗਏ ਸੀ ਤੇ ਉਹਨਾਂ ਦੇ ਇੱਕ ਹਫ਼ਤੇ ਬਾਅਦ ਹੀ ਧਰਤੀ ਤੇ ਮੁੜਨ ਦੀ ਉਮੀਦ ਸੀ। ਪੁਲਾੜ ਸਟੇਸ਼ਨ ਦੇ ਰਾਹ ਦੇ ਵਿੱਚ ਇੰਨੀਆਂ ਮੁਸ਼ਕਲਾਂ ਆਈਆਂ ਕਿ ਨਾਸਾ ਨੂੰ ਅਖੀਰ ਦੇ ਵਿੱਚ ਸਟਾਰਲਾਈਨਰ ਨੂੰ ਖਾਲੀ ਵਾਪਸ ਧਰਤੀ ਤੇ ਲਿਆਉਣਾ ਪਿਆ ਤੇ ਪ੍ਰੀਖਣ ਪਾਇਲਟਾਂ ਨੂੰ ਸਪੇਸ ਐਕਸ ਦੇ ਵਿੱਚ ਤਬਦੀਲ ਕਰ ਦਿੱਤਾ, ਜਿਸ ਨਾਲ ਉਹਨਾਂ ਦੀ ਘਰ ਵਾਪਸੀ ਫਰਵਰੀ ਤੱਕ ਟਲ ਗਈ। ਇਸ ਤੋਂ ਬਾਅਦ ਸਪੇਸ ਐਕਸ ਕੈਪਸੂਲ ਸੰਬੰਧੀ ਸਮੱਸਿਆਵਾਂ ਕਰਕੇ ਇੱਕ ਮਹੀਨੇ ਦੀ ਹੋਰ ਦੇਰੀ ਹੋਈ। ਐਤਵਾਰ ਨੂੰ ਦੋਵੇਂ ਪੁਲਾੜ ਯਾਤਰੀਆਂ ਨੂੰ ਉਦੋਂ ਰਾਹਤ ਮਿਲੀ ਜਦ ਰਾਹਤ ਦਲ ਪੁਲਾੜ ਕੇਂਦਰ ਦੇ ਵਿੱਚ ਪਹੁੰਚ ਗਿਆ। ਇਸ ਨਾਲ ਵਿਲਮੋਰ ਤੇ ਵਿਲੀਅਮਸਨ ਦੀ ਧਰਤੀ ਤੇ ਵਾਪਸੀ ਦਾ ਰਾਹ ਖੁੱਲ੍ਹ ਗਿਆ। ਨਾਸਾ ਨੇ ਇਸ ਹਫ਼ਤੇ ਦੇ ਅਖੀਰ ਬੇਯਕੀਨੀ ਵਾਲੀਆਂ ਮੌਸਮ ਪੇਸ਼ੀਨਗੋਈਆਂ ਦੇ ਮੱਦੇਨਜ਼ਰ ਉਹਨਾਂ ਨੂੰ ਧਰਤੀ ਤੇ ਵਾਪਸ ਲਿਆਉਣ ਦਾ ਅਮਲ ਥੋੜ੍ਹਾ ਪਹਿਲਾਂ ਸ਼ੁਰੂ ਕਰ ਦਿੱਤਾ। ਤਾਂ ਤੁਸੀਂ ਸਮਝ ਸਕਦੇ ਹੋ ਕਿ 9 ਮਹੀਨੇ ਦਾ ਇੱਕ ਲੰਬਾ ਅਰਸਾ ਬਿਤਾਉਣ ਤੋਂ ਬਾਅਦ ਆਖਿਰਕਾਰ ਸੁਨੀਤਾ ਵਿਲੀਅਮਸ ਅਤੇ ਉਹਨਾਂ ਦੇ ਸਾਥੀ ਮੁੜ ਧਰਤੀ ਤੇ ਵਾਪਸ ਆ ਚੁੱਕੇ ਨੇ।